ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪ੍ਰਸਿੱਧ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਰਚਿਤ ਅਣਹੋਏ ਨਾਵਲ ਦੇ ਵਿਸ਼ਾ ਵਸਤੂ ਬਾਰੇ ਸੰਖੇਪ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪੰਜਾਬੀ ਨਾਵਲ ਵਿੱਚ ਗੁਰਦਿਆਲ ਸਿੰਘ ਦਾ ਪ੍ਰਵੇਸ਼ ਇੱਕ ਬੇਹੱਦ ਵਿਲੱਖਣ ਅਤੇ ਅਲੋਕਾਰੀ ਘਟਨਾ ਕਹੀ ਜਾ ਸਕਦੀ ਹੈ। ਅਲੋਕਾਰੀ ਘਟਨਾ ਇਸ ਲਈ ਕਹੀ ਜਾ ਸਕਦੀ ਹੈ ਕਿ ਗੁਰਦਿਆਲ ਸਿੰਘ ਤੋਂ ਪਹਿਲਾਂ ਪੰਜਾਬੀ ਨਾਵਲਕਾਰ ਇੱਕ ਵਿਸ਼ੇਸ਼ ਚੌਖਟੇ ਦੇ ਵਿੱਚ ਰਹਿ ਕੇ ਨਾਵਲ ਸਿਰਜਦੇ ਸਨ। ਮਿਸਾਲ ਦੇ ਤੌਰ ਤੇ ਅਸੀਂ ਭਾਈ ਵੀਰ ਸਿੰਘ ਨੂੰ ਲੈ ਸਕਦੇ ਹਾਂ, ਜਿਨ੍ਹਾਂ ਦੇ ਨਾਵਲਾਂ ਦੀ ਵਿਸ਼ੇਸ਼ਤਾ ਇਹ ਰਹੀ ਸੀ ਕਿ ਉਹਨਾਂ ਦੇ ਨਾਵਲ ਸਿੱਖੀ ਆਦਰਸ਼ ਦੀ ਸਿਰਜਣਾ ਦੇ ਆਲੇ ਦੁਆਲੇ ਘੁੰਮਦੇ ਸਨ। ਤੇ ਇਸ ਤੋਂ ਬਾਅਦ ਨਾਨਕ ਸਿੰਘ ਦਾ ਆਗਮਨ ਹੁੰਦਾ ਹੈ ਤੇ ਨਾਨਕ ਸਿੰਘ ਦੇ ਨਾਵਲਾਂ ਦੇ ਵਿੱਚ ਸੁਧਾਰਵਾਦ ਦਾ ਮਨੋਰਥ ਜਿਹੜਾ ਸੀ ਉਹ ਸਹਿਜ ਰੂਪ ਦੇ ਵਿੱਚ ਪਿਆ ਹੁੰਦਾ ਸੀ। ਤੇ ਜਸਵੰਤ ਸਿੰਘ ਕੰਵਲ ਦੇ ਆਗਮਨ ਦੇ ਨਾਲ ਉਸਦੇ ਨਾਵਲਾਂ ਦਾ ਚਰਿੱਤਰ ਜੋ ਹੈ ਉਹ ਬਦਲਦਾ ਰਹਿੰਦਾ ਹੈ। ਕਦੀ ਉਹ ਪ੍ਰਗਤੀਵਾਦੀ ਰੰਗ ਵਾਲੇ ਨਾਵਲ ਸਿਰਜਦੇ ਹਨ, ਕਦੀ ਆਦਰਸ਼ਵਾਦੀ ਰੰਗਣ, ਸੁਧਾਰਵਾਦ ਤਾਂ ਸੀ ਹੀ ਤੇ ਨਾਲ ਰੋਮਾਂਸਮੁਖੀ ਨਾਵਲ ਵੀ ਉਹ ਸਿਰਜਦੇ ਰਹੇ। ਪਰ ਗੁਰਦਿਆਲ ਸਿੰਘ ਪਹਿਲਾ ਅਜਿਹਾ ਨਾਵਲਕਾਰ ਹੈ ਜਿਸ ਨੇ ਸਥਿਤੀ ਦੇ ਸੰਦਰਭਾਂ ਨੂੰ ਪਛਾਣਦੇ ਹੋਏ ਉਸ ਦੀਆਂ ਵੱਖੋ ਵੱਖ ਪਰਤਾਂ ਦੇ ਬਹੁਪੱਖੀ ਚਰਿੱਤਰ ਨੂੰ ਪ੍ਰਮਾਣਿਕ ਰੂਪ ਦੇ ਵਿੱਚ ਪੇਸ਼ ਕੀਤਾ। ਮਿਸਾਲ ਵਜੋਂ ਪੰਜਾਬੀ ਨਾਵਲ ਜਗਤ ਜੋ ਹੈ ਗੁਰਦਿਆਲ ਸਿੰਘ ਦੇ ਪ੍ਰਵੇਸ਼ ਦੇ ਨਾਲ ਜਿੱਥੇ ਪੰਜਾਬੀ ਨਾਵਲ ਆਂਚਲਿਕਤਾ ਦਾ ਪ੍ਰਗਟਾਵਾ ਕਰਦਾ ਹੈ। ਆਂਚਲਿਕਤਾ ਤੋਂ ਭਾਵ ਹੈ ਕਿਸੇ ਖਿੱਤੇ ਵਿਸ਼ੇਸ਼ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੂੰ, ਉੱਥੋਂ ਦੇ ਲੋਕਾਂ ਦੇ ਜਨਜੀਵਨ ਨੂੰ, ਸੱਭਿਆਚਾਰ ਨੂੰ ਪ੍ਰਗਟਾਉਣਾ। ਸੋ ਗੁਰਦਿਆਲ ਸਿੰਘ ਦੇ ਆਗਮਨ ਦੇ ਨਾਲ ਪੰਜਾਬੀ ਨਾਵਲ ਜਗਤ ਵਿੱਚ ਆਂਚਲਿਕ ਨਾਵਲਾਂ ਦਾ ਪ੍ਰਮਾਣਿਕ ਰੂਪ ਸਾਹਮਣੇ ਆਉਂਦਾ ਹੈ। ਉੱਥੇ ਸਮਾਜਿਕ ਯਥਾਰਥ ਦੇ ਵੱਖੋ ਵੱਖ ਪਸਾਰਾ ਜਿਹੜੇ ਹਨ ਉਹ ਪ੍ਰਤੀਕਾਤਮਕ ਅਰਥਾਂ ਸਮੇਤ ਉੱਭਰਦੇ ਹਨ ਜਾਂ ਉਜਾਗਰ ਹੁੰਦੇ ਹਨ। ਗੁਰਦਿਆਲ ਸਿੰਘ ਨੇ ਆਪਣੇ ਅਣਹੋਏ ਨਾਵਲ ਦੇ ਵਿੱਚ ਲਘੂ ਮਾਨਵ ਦੇ ਤਰਾਸਦਕ ਸਥਿਤੀਆਂ ਜਿਹੜੀਆਂ ਹਨ ਉਹਨਾਂ ਨੂੰ ਭਰੇ ਪੂਰੇ ਵਿਅਕਤੀ ਦੇ ਰੂਪ ਦੇ ਵਿੱਚ ਅਜਿਹੇ ਅਰਥਪੂਰਨ ਢੰਗ ਦੇ ਨਾਲ ਪੇਸ਼ ਕੀਤਾ ਹੈ ਕਿ ਤਰਾਸਦਕ ਪਰਿਸਥਿਤੀਆਂ ਦੇ ਵਿੱਚ ਘਿਰਿਆ ਹੋਇਆ ਉਹ ਮਨੁੱਖ ਕਦੇ ਵੀ ਡੋਲਦਾ ਨਹੀਂ। ਇਸ ਦਾ ਸਭ ਤੋਂ ਵੱਡੀ ਮਿਸਾਲ ਹੈ ਇਸ ਨਾਵਲ ਦਾ ਕੇਂਦਰੀ ਪਾਤਰ ਬਿਸ਼ਨਾ। ਇਸ ਤੋਂ ਬਾਅਦ ਆ ਜਾਂਦਾ ਹੈ ਨਾਵਲ ਦਾ ਵਿਸ਼ਾ ਪੱਖ। ਜਿਵੇਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੀਆਂ ਸਤਰਾਂ ਹਨ ਕਿ ਜਾ ਕਉ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ। ਇਹ ਅਣਹੋਏ ਨਾਵਲ ਦੇ ਉੱਤੇ ਪੂਰੀ ਤਰ੍ਹਾਂ ਢੁਕਦੀਆਂ ਹਨ।
ਕਿਉਂਕਿ ਜਦੋਂ ਵੀ ਕਿਸੇ ਮਨੁੱਖ ਦੇ ਉੱਤੇ ਮੁਸੀਬਤ ਬਣਦੀ ਹੈ, ਮੁਸ਼ਕਿਲ ਬਣਦੀ ਹੈ, ਤਾਂ ਉਸ ਵੇਲੇ ਕੋਈ ਵੀ ਜਿਹੜਾ ਹੈ ਬੌੜਦਾ ਨਹੀਂ। ਮੁਸੀਬਤ ਵੇਲੇ ਕੋਈ ਮਿੱਤਰ ਨਹੀਂ ਬਣਦਾ, ਸਭ ਕਿਉਂਕਿ ਸੁੱਖ ਦੇ ਸਾਥੀ ਹੁੰਦੇ ਹਨ। ਦੂਜਾ ਇਹ ਕਿ ਦ੍ਰਿੜਤਾ ਵਾਲਾ ਮਨੁੱਖ ਹੀ ਮੁਸੀਬਤ ਦੇ ਨਾਲ ਟਾਕਰਾ ਕਰ ਸਕਣ ਦੇ ਸਮਰੱਥ ਹੁੰਦਾ ਹੈ। ਤੀਜਾ, ਜੇ ਮੁਸੀਬਤ ਵੇਲੇ ਦਇਆ ਕੌਰ ਵਰਗੀ ਸਾਥਣ ਨਾਲ ਹੋਵੇ ਤਾਂ ਦੁੱਖ ਘੱਟ ਜਾਂਦਾ ਹੈ, ਪਰ ਜੇ ਕਰਤਾਰੀ ਵਰਗੀਆਂ ਚੰਦਰੀਆਂ ਔਰਤਾਂ ਦਾ ਸਾਥ ਹੋਵੇ ਤਾਂ ਘਰ ਨਰਕ ਬਣ ਜਾਂਦਾ ਹੈ। ਇਹੋ ਹਾਲਤ ਦੋਸਤਾਂ ਦੀ ਹੁੰਦੀ ਹੈ। ਕਈ ਦੋਸਤ ਅਜਿਹੇ ਹੁੰਦੇ ਹਨ ਜੋ ਕਰ ਕੁਝ ਨਹੀਂ ਸਕਦੇ, ਪਰ ਦਿਲੀ ਹਮਦਰਦੀ ਰੱਖਦੇ ਹਨ। ਜਿਵੇਂ ਕਿ ਅਣਹੋਏ ਨਾਵਲ ਦੇ ਵਿੱਚ ਹੇਤੀਆ ਅਤੇ ਬੂਟਾ ਦੀ ਬਿਸ਼ਨੇ ਦੇ ਨਾਲ ਪੂਰੀ ਦਿਲੀ ਹਮਦਰਦੀ ਹੈ। ਦੂਜੇ ਪਾਸੇ ਕੁਝ ਦੋਸਤ ਅਜਿਹੇ ਹੁੰਦੇ ਹਨ ਜਿਹੜੇ ਕਰਦੇ ਕਰਾਉਂਦੇ ਕੁਝ ਨਹੀਂ, ਬੁੱਕਲ ਦੇ ਸੱਪ ਵਾਂਗ ਵਕਤ ਪੈਣ 'ਤੇ ਉਹ ਡੰਗ ਹੀ ਮਾਰਦੇ ਹਨ। ਜਿਵੇਂ ਕਿ ਇਸ ਨਾਵਲ ਦੇ ਵਿੱਚ ਅਜਿਹੇ ਪਾਤਰ ਵੀ ਹਨ ਜਿਹੜੇ ਦੋਸਤ ਹੋਣ ਦੇ ਬਾਵਜੂਦ ਵੀ ਵਕਤ ਪੈਣ 'ਤੇ ਬਿਸ਼ਨੇ ਦੇ ਵਿਰੁੱਧ ਗਵਾਹੀਆਂ ਦਿੰਦੇ ਹਨ, ਉਸ ਨੂੰ ਸਜ਼ਾ ਕਰਵਾਉਂਦੇ ਹਨ। ਨਾਵਲ ਦਾ ਵਿਸ਼ਾ ਜੋ ਹੈ, ਗੁਰੂ ਅਰਜਨ ਦੇਵ ਜੀ ਦੀ ਬਾਣੀ "ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਈ ਨਾ ਆਵਤ ਨੇਰੈ" ਨੂੰ ਪੂਰੀ ਤਰ੍ਹਾਂ ਜੋ ਹੈ ਉਹ ਪ੍ਰਗਟਾਉਂਦਾ ਹੈ। ਕਿਉਂਕਿ ਬਿਸ਼ਨਾ ਘਰ ਦਾ ਮੋਹਰੀ ਸੀ ਅਤੇ ਦੁੱਖਾਂ ਸਭ ਨੂੰ ਆਪਣਾ ਸਮਝਦਾ ਸੀ ਅਤੇ ਕਿਸੇ ਪਰ ਜੋ ਹੈ ਉਹ ਕਿਸੇ ਦੀ ਆਕੜ ਨੂੰ ਬਿਲਕੁਲ ਨਹੀਂ ਸੀ ਸਹਾਰਦਾ। ਚੰਗੇ ਦਿਨਾਂ ਵਿੱਚ ਬਿਸ਼ਨਾ ਅਤੇ ਭਗਤਾ ਸਕੇ ਭਰਾ ਸਨ, ਦੁੱਖ ਸੁੱਖ ਦੇ ਸਾਥੀ ਸਨ, ਇਕੱਠੇ ਖਾਂਦੇ ਪੀਂਦੇ ਸਨ, ਇਕੱਠੇ ਬੈਠਦੇ ਸਨ, ਪਰ ਬਿਸ਼ਨਾ ਅਣਖੀ ਸੁਭਾਅ ਦਾ ਹੋਣ ਸਦਕਾ ਆਪਣੇ ਨਾਲ ਹੋਏ ਧੱਕੇ ਨੂੰ ਸਹਿਣ ਨਹੀਂ ਕਰ ਸਕਿਆ। ਇਸੇ ਦੇ ਪ੍ਰਤੀਕਰਮ ਵਜੋਂ ਉਹ ਸਰਕਾਰੀ ਹੁਕਮ ਨਹੀਂ ਮੰਨਦਾ। ਉਹ ਅਫਸਰੇ ਮੰਡੀ ਦੇ ਵਿਰੁੱਧ ਬੜਾ ਨਿਧੜਕ ਹੋ ਕੇ ਵਜ਼ੀਰ ਦੇ ਸਾਹਮਣੇ ਆਪਣੇ ਨਾਲ ਹੋਏ ਅਨਿਆਂ ਵਿਰੁੱਧ ਸ਼ਿਕਾਇਤ ਕਰਦਾ ਹੈ ਅਤੇ ਉਸ ਕੋਲੋਂ ਇਨਸਾਫ ਦੀ ਮੰਗ ਕਰਦਾ ਹੈ, ਪਰ ਇਸ ਦੇ ਬਦਲੇ ਵਿੱਚ ਉਸ ਨੂੰ ਮਿਲਦੇ ਕੀ ਹੈ? ਕੈਦ ਅਤੇ ਘਰੋਂ ਬੇਘਰ ਹੋਣਾ। ਬਿਸ਼ਨਾ ਜਦ ਇਹਨਾਂ ਮੁਸੀਬਤਾਂ ਵਿੱਚ ਫਸਦਾ ਹੈ ਤਾਂ ਉਸ ਦਾ ਭਰਾ ਭਗਤਾ ਉਸ ਨੂੰ ਛੱਡ ਦਿੰਦਾ ਹੈ, ਜਿਸ ਨੂੰ ਉਸਨੇ ਪੁੱਤਰਾਂ ਵਾਂਗ ਪਾਲਿਆ ਸੀ, ਕਿਉਂਕਿ ਉਸ ਦਾ ਆਪਣਾ ਕੋਈ ਪੁੱਤਰ ਨਹੀਂ ਸੀ ਅਤੇ ਉਸਨੇ ਭਗਤੇ ਨੂੰ ਪੁੱਤਰਾਂ ਵਾਂਗ ਪਾਲਿਆ, ਚਾਵਾਂ ਨਾਲ ਵਿਆਹ ਕੇ ਲਿਆਇਆ ਉਸ ਨੂੰ, ਕਰਤਾਰੀ ਨੂੰ ਉਸਨੇ ਨੂੰਹਾਂ ਵਰਗਾ ਪਿਆਰ ਦਿੱਤਾ। ਪਰ ਹੁਣ ਕਰਤਾਰੀ ਵੀ ਪੂਰੀ ਤਰ੍ਹਾਂ ਬਦਲ ਗਈ ਅਤੇ ਬਿਸ਼ਨੇ ਦੇ ਤੇ ਜੋ ਉਸਦੀ ਘਰਵਾਲੀ ਦਇਆ ਕੌਰ ਸੀ, ਉਸਦੀ ਸ਼ਕਲ ਤੱਕ ਵੇਖਣੀ ਪਸੰਦ ਨਹੀਂ ਕਰਦੀ। ਬਿਸ਼ਨੇ ਨਾਲ ਠੁੱਲ੍ਹੇ ਵਰਗੇ ਜਿਹੜੇ ਮਿੱਤਰ ਹਨ, ਜਿਨ੍ਹਾਂ ਨੇ ਵਿਸ਼ਵਾਸਘਾਤ ਕੀਤਾ, ਉਸ ਵਿਰੁੱਧ ਝੂਠੀਆਂ ਗਵਾਹੀਆਂ ਦਿੱਤੀਆਂ ਅਤੇ ਉਸ ਨੂੰ ਸਜ਼ਾ ਕਰਵਾਈ।
ਇਸ ਦੇ ਨਾਲ ਹੀ ਤੋਤੀ ਵਰਗੇ ਸੇਠਾਂ ਤੇ ਪੂੰਜੀਪਤੀਆਂ ਨੂੰ ਵੀ ਕਿਰਾਏ ਉੱਤੇ ਦਿੱਤਾ ਅਹਾਤਾ ਖਾਲੀ ਕਰਵਾਉਣ ਦਾ ਖਿਆਲ ਵੀ ਉਦੋਂ ਹੀ ਆਉਂਦਾ ਹੈ ਜਦੋਂ ਬਿਸ਼ਨਾ ਮੁਸੀਬਤਾਂ ਦੇ ਨਾਲ ਘੋਲ ਕਰ ਰਿਹਾ ਹੁੰਦਾ ਹੈ। ਸਕਾ ਭਰਾ ਭਗਤਾ ਵੀ ਜਿਹੜਾ ਹੈ ਦੁਸ਼ਮਣਾਂ ਦੀ ਚੁੱਕ ਵਿੱਚ ਆ ਕੇ ਦੁਸ਼ਮਣ ਬਣ ਜਾਂਦਾ ਹੈ। ਦੂਜੇ ਪਾਸੇ ਬੂਟਾ ਤੇਲੀ, ਬੁੱਧਾ ਤੇ ਕਾਨੀਏ ਵਰਗੇ ਕਿਰਤੀ ਉਸਦੇ ਸੱਚੇ ਹਮਦਰਦ ਬਣ ਕੇ ਉਸਦੇ ਅੰਗ ਸੰਗ ਰਹਿੰਦੇ ਹਨ ਅਤੇ ਅੰਤ ਤੱਕ ਉਸਦੇ ਨਾਲ ਨਿਭਦੇ ਹਨ। ਭਾਵੇਂ ਉਹ ਬਿਸ਼ਨੇ ਲਈ ਕਰ ਤਾਂ ਕੁਝ ਨਹੀਂ ਸਕੇ, ਪਰ ਉਹਨਾਂ ਨੇ ਆਪਣੇ ਵੱਲੋਂ ਪੂਰੀ ਵਾਹ ਲਾਈ ਕਿ ਬਿਸ਼ਨਾ ਦੁਖੀ ਨਾ ਹੋਵੇ। ਬਿਸ਼ਨਾ ਜੋ ਹੈ ਉਹ ਬੜਾ ਦ੍ਰਿੜ ਵਿਸ਼ਵਾਸੀ ਪਾਤਰ ਹੈ, ਜਿਹੜਾ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਹਿਣ ਵਾਲਾ ਹੈ ਤੇ ਮੁਸੀਬਤਾਂ ਨੂੰ ਖਿੜੇ ਮੱਥੇ ਸਹਿਣ ਕਰਦਾ, ਉਹਨਾਂ ਦੇ ਨਾਲ ਸਿੰਗ ਫਸਾਉਂਦਾ ਹੈ, ਆਡਾ ਲਾਉਂਦਾ ਹੈ, ਜੂਝਦਾ ਹੈ। ਸੰਤੂ ਤੇ ਉਸਦੀ ਵਹੁਟੀ ਨੇ ਬੁਢਾਪੇ ਵੇਲੇ ਬਿਸ਼ਨਾ ਅਤੇ ਉਸਦੀ ਘਰਵਾਲੀ ਦਇਆ ਕੌਰ ਦੀ ਖੂਬ ਸੇਵਾ ਕੀਤੀ ਔਰ ਬਿਨਾਂ ਕਿਸੇ ਸੁਆਰਥ ਦੇ ਕੀਤੀ। ਇਹ ਦੋਵੇਂ ਇਹਨਾਂ ਦੀ ਸੇਵਾ ਕਰਨ ਵਿੱਚ ਖੁਸ਼ੀ ਮਹਿਸੂਸ ਕਰਦੇ ਸਨ ਅਤੇ ਉਹਨਾਂ ਨੇ ਬਿਸ਼ਨੇ ਤੇ ਦਇਆ ਕੌਰ ਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿੱਥੇ ਇਸ ਸੰਸਾਰ ਵਿੱਚ ਠੁੱਲ੍ਹੇ ਤੇ ਤੋਤੀ ਵਰਗੇ ਮਤਲਬੀ ਲੋਕ ਹਨ, ਉੱਥੇ ਸੰਤੂ ਤੇ ਉਸਦੇ ਟੱਬਰ, ਟੱਬਰ ਤੋਂ ਭਾਵ ਹੈ ਘਰਵਾਲੀ, ਵਰਗੇ ਚੰਗੇ ਲੋਕ ਵੀ ਹਨ। ਨਾਵਲਕਾਰ ਦਾ ਇੱਥੇ ਇਹ ਭਾਵ ਹੈ ਕਿ ਜਿੱਥੇ ਆਪਣੇ ਸੰਬੰਧੀ ਔਖੇ ਵੇਲੇ ਦੂਰ ਨੱਸਦੇ ਹਨ, ਉੱਥੇ ਬੇਗਾਨੇ ਸਹਾਇਤਾ ਕਰਨ ਦੇ ਲਈ ਵੌੜਦੇ ਵੀ ਹਨ। ਮੁਸੀਬਤਾਂ ਤੇ ਔਂਕੜਾਂ ਨਾਲ ਭੱਜੇ ਹੋਏ ਬਿਸ਼ਨੇ ਉੱਤੇ ਇੱਕ ਮੁਸੀਬਤ ਹੋਰ ਪੈ ਜਾਂਦੀ ਹੈ ਕਿ ਉਸ ਦੀ ਜੀਵਨ ਸਾਥਣ ਦਇਆ ਕੌਰ, ਜਿਹੜੀ ਹਮੇਸ਼ਾ ਬਿਸ਼ਨੇ ਦੇ ਨਾਲ ਹਰ ਔਕੜ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਸੀ, ਜਿਹੜੀ ਬੜੇ ਸ਼ੇਰਦਿਲ ਵਰਗੀ ਸੀ, ਮਤਲਬ ਉਸਦਾ ਬੜੀ ਬਹਾਦਰ ਔਰਤ ਸੀ ਅਤੇ ਮੁਸੀਬਤਾਂ ਦੇ ਵਿੱਚ ਕਦੇ ਘਬਰਾਈ ਵੀ ਨਹੀਂ ਸੀ। ਹਰ ਔਖਿਆਈ ਦੇ ਵਿੱਚ ਉਸਨੇ ਬਿਸ਼ਨੇ ਦਾ ਸਾਥ ਜਿਹੜਾ ਸੀ ਪੂਰੇ ਡਟ ਕੇ ਦਿੰਦਿਆਂ ਹੋਇਆਂ ਸਮਾਜ ਦੇ ਨਾਲ ਉਸਦੇ ਬਰਾਬਰ ਖੜ੍ਹ ਕੇ ਟੱਕਰ ਲਈ ਸੀ। ਦਇਆ ਕੌਰ ਦੀ ਮੌਤ ਪਿੱਛੋਂ ਭਗਤਾ ਲੋਕਾਂ ਦੀ ਸ਼ਰਮ ਅਤੇ ਆਪਣੀ ਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਬਿਸ਼ਨੇ ਨੂੰ ਆਪਣੇ ਘਰ ਲੈ ਜਾਣ ਲਈ ਜ਼ੋਰ ਦਿੰਦਾ ਹੈ। ਅੰਦਰੋਂ ਨਹੀਂ, ਕਿਉਂਕਿ ਉਹ ਲੋਕ ਲੱਜਾ ਅਨੁਸਾਰ ਕਿ ਲੋਕ ਕੀ ਕਹਿਣਗੇ। ਭਾਵੇਂ ਸੰਤੂ ਤੇ ਦੇ ਨਿਰਛਲ ਪਿਆਰ ਸਦਕਾ ਬਿਸ਼ਨਾ ਉੱਥੇ ਹੀ ਬਾਕੀ ਉਮਰ ਬਿਤਾ ਸਕਦਾ ਸੀ, ਪਰ ਉਸਦਾ ਹੁਣ ਉੱਥੇ ਜੀਅ ਨਹੀਂ ਲੱਗਦਾ। ਉਸਨੇ ਸਾਰੀ ਉਮਰ ਨਿਡਰ, ਮਤਲਬ ਨਿਡਰ ਯੋਧੇ ਦੀ ਤਰ੍ਹਾਂ ਕੱਟੀ ਸੀ ਅਤੇ ਕਿਸੇ ਦੀ ਟੈਂ ਨਹੀਂ ਸੀ ਮੰਨੀ। ਪ੍ਰੋਫੈਸਰ ਪੂਰਨ ਸਿੰਘ ਦੀਆਂ ਕਾਵਿ ਤੁਕਾਂ ਹਨ ਕਿ ਟੈਂ ਨਾ ਮੰਨਣ ਕਿਸੇ ਦੀ, ਖਲੋ ਜਾਣ ਡਾਂਗਾਂ ਮੋਢੇ 'ਤੇ ਉਲਾਰ ਕੇ। ਇਹ ਸਤਰਾਂ ਜਿਹੜੀਆਂ ਨੇ ਬਿਸ਼ਨੇ ਦੇ ਚਰਿੱਤਰ ਦੇ ਉੱਤੇ ਪੂਰੀ ਤਰ੍ਹਾਂ ਢੁਕਦੀਆਂ ਹਨ।
ਪਰ ਬੁਢਾਪੇ ਅਤੇ ਦਇਆ ਕੌਰ ਦੀ ਮੌਤ ਨੇ ਬਿਸ਼ਨੇ ਨੂੰ ਨਿਢਾਲ ਕਰ ਦਿੱਤਾ ਸੀ। ਹੁਣ ਉਸ ਦੀ ਸੋਚ ਜਿਹੜੀ ਸੀ, ਉਸ ਦੀ ਰਾਤ ਜਿਹੜੀ ਸੀ, ਉਹ ਸੋਚਾਂ ਸੋਚਦੇ ਦੀ ਰੰਗ ਲੰਘ ਜਾਂਦੀ ਸੀ ਅਤੇ ਸਾਰੀ ਸਾਰੀ ਰਾਤ ਨੀਂਦ ਨਹੀਂ ਸੀ ਆਉਂਦੀ। ਕਈ ਕਈ ਵਾਰੀ ਤਾਂ ਤ੍ਰਭਕ ਕੇ ਉਹ ਉੱਠ ਵੀ ਬਹਿੰਦਾ। ਅੰਤ ਨੂੰ ਭਗਤੇ ਦੀਆਂ ਮਿੰਨਤਾਂ ਨੂੰ ਅੱਗੇ ਰੱਖ ਕੇ ਅਤੇ ਕਰਤਾਰੀ ਦੇ ਚੰਦਰੇ ਸੁਭਾਅ ਨੂੰ ਭੁਲਾ ਕੇ ਭਗਤੇ ਦੇ ਨਾਲ ਉਸਦੇ ਘਰ ਚਲਾ ਜਾਂਦਾ ਹੈ। ਇੱਥੇ ਲੇਖਕ ਇਹ ਵੀ ਦੱਸਣ ਦਾ ਯਤਨ ਕਰਦਾ ਹੈ ਕਿ ਕਈ ਵਾਰ ਬੰਦਾ ਨਾ ਚਾਹੁੰਦਿਆਂ ਹੋਇਆਂ ਵੀ ਲੋਕ ਲੱਜਾ ਤੋਂ ਬਚਣ ਲਈ ਅਜਿਹਾ ਕੰਮ ਕਰਦਾ ਹੈ। ਭਗਤਾ ਬਿਸ਼ਨੇ ਨੂੰ ਇਸੇ ਵਿਚਾਰ ਅਧੀਨ ਘਰ ਲੈ ਕੇ ਜਾਂਦਾ ਹੈ। ਬਿਸ਼ਨੇ ਨੂੰ ਆਪਣੇ ਭਰਾ ਦੇ ਘਰ ਜਾ ਕੇ ਵੀ ਪਰ ਚੈਨ ਨਹੀਂ ਆਉਂਦਾ, ਕਿਉਂਕਿ ਭਗਤੇ ਦਾ ਮੇਲ-ਜੋਲ ਤੋਤੀ ਮੱਲ ਅਤੇ ਠੋਲੇ ਵਰਗਿਆਂ ਨਾਲ ਸੀ। ਬਿਸ਼ਨਾ ਬੜਾ ਦੁਖੀ ਸੀ, ਪਰ ਬੇਬਸ ਵੀ ਸੀ। ਪਾਠਕ ਦੀ ਹਮਦਰਦੀ ਜੋ ਹੈ ਉਹ ਬਿਸ਼ਨੇ ਨਾਲ ਹੈ। ਨਾਵਲਕਾਰ ਜਿੱਥੇ ਬਿਸ਼ਨੇ ਦੀ ਦ੍ਰਿੜਤਾ ਨੂੰ ਤੋੜਨ ਵਿੱਚ ਸਫਲ ਹੋਇਆ ਹੈ, ਉੱਥੇ ਉਸ ਨਾਲ ਹੋਈਆਂ ਵਧੀਕੀਆਂ ਦੀ ਲੜੀ ਵੀ ਕਾਇਮ ਰੱਖ ਸਕਿਆ ਹੈ। ਨਾਵਲਕਾਰ ਨੇ ਬਿਸ਼ਨੇ ਨੂੰ ਕਿਤੇ ਇਨਸਾਫ ਨਹੀਂ ਮਿਲਦਾ ਵਿਖਾਇਆ, ਸਗੋਂ ਉਸ ਨੂੰ ਹਾਰਿਆ ਹੋਇਆ ਵਿਖਾ ਕੇ ਨਾਵਲ ਦੀ ਸਾਰੀ ਰੌਚਕਤਾ ਖਤਮ ਕਰ ਦਿੱਤੀ ਹੈ। ਨਾਵਲਕਾਰ ਇਹ ਗੱਲ ਪ੍ਰਗਟਾਉਣ ਵਿੱਚ ਪੂਰੀ ਤਰ੍ਹਾਂ ਸਫਲ ਹੋਇਆ ਹੈ ਕਿ ਪਾਪੀ ਪਾਪ ਕਰਕੇ ਵਧੇਰੇ ਪ੍ਰਫੁੱਲਿਤ ਹੁੰਦਾ ਹੈ। ਇਹ ਤਾਂ ਠੀਕ ਹੈ ਕਿ ਭਗਤੇ ਨੂੰ ਉਸਦੇ ਪੁੱਤਰ ਦੇ ਦੁਰਾਚਾਰੀ ਹੋਣ ਨਾਲ ਸਜ਼ਾ ਮਿਲ ਜਾਂਦੀ ਹੈ। ਜੋ ਉਸਨੇ ਬਿਸ਼ਨੇ ਦਾ ਸਾਥ ਛੱਡਿਆ, ਬਿਸ਼ਨੇ ਦੀਆਂ ਆਂਦਰਾਂ ਤੜਪਾਈਆਂ, ਉਸ ਦੀ ਸਜ਼ਾ ਜਿਹੜੀ ਹੈ ਆਪਣੇ, ਕਿਉਂਕਿ ਬਿਸ਼ਨਾ ਭਗਤੇ ਨੂੰ ਆਪਣੇ ਪੁੱਤਰ ਵਾਂਗ, ਪੁੱਤ ਹੀ ਸਮਝਦਾ ਸੀ, ਪੁੱਤਰ ਵਾਂਗ ਹੀ ਉਸਨੇ ਉਸਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ, ਸਾਰਾ ਕੁਝ ਕੀਤਾ ਉਸਦਾ, ਪਰ ਉਹ ਜਿਹੜਾ ਹੈ ਉਸਦੇ ਨਾਲ ਨਹੀਂ ਖੜ੍ਹਦਾ। ਅਤੇ ਠੀਕ ਉਹੀ ਕਹਿੰਦੇ ਕੁਦਰਤ ਉਸੇ ਤਰ੍ਹਾਂ ਤੁਹਾਨੂੰ ਵਾਪਸ ਪਰਤਾਉਂਦੀ ਹੈ ਜਿਸ ਤਰ੍ਹਾਂ ਦਾ ਤੁਹਾਡਾ ਨਜ਼ਰੀਆ ਹੁੰਦਾ ਹੈ। ਸੋ ਭਗਤੇ ਦਾ ਪੁੱਤਰ ਜਿਹੜਾ ਹੈ ਉਹ ਦੁਰਾਚਾਰੀ ਹੋਣ ਸਦਕਾ ਭਗਤੇ ਨੂੰ ਜਿਉਂਦੇ ਜੀ ਸਜ਼ਾ ਮਿਲ ਜਾਂਦੀ ਹੈ, ਪਰ ਬਿਸ਼ਨਾ ਤਾਂ ਸਾਰਿਆਂ ਨੂੰ ਹੀ ਅਣਹੋਏ ਦੱਸਦਾ ਹੈ। ਨਾਵਲ ਦਾ ਵਿਸ਼ਾ ਜਾਂ ਉਦੇਸ਼ ਜੋ ਹੈ, ਅਸਲ ਦੇ ਵਿੱਚ ਨਾਵਲਕਾਰ ਨੇ ਸੱਚ ਦੀ ਜੈ ਤੋਂ ਝੂਠ ਦੀ ਜੈ ਵਿਖਾ ਕੇ ਜਾਂ ਝੂਠ ਅਤੇ ਪਾਪ ਦੀ ਜਿੱਤ ਵਿਖਾ ਕੇ ਬਿਸ਼ਨੇ ਵਰਗੇ ਮਿਹਨਤਕਸ਼ ਅਤੇ ਦ੍ਰਿੜ ਵਿਸ਼ਵਾਸੀ ਨੂੰ ਦਰ-ਦਰ ਰੁਲਦਾ ਹੋਇਆ ਵਿਖਾਇਆ ਹੈ ਅਤੇ ਸਮਾਜਿਕ ਸਥਿਤੀ ਨੂੰ ਪ੍ਰਗਟਾਇਆ ਹੈ। ਇਹ ਸਾਡੇ ਸਮਾਜ ਦਾ ਕੌੜਾ ਯਥਾਰਥ ਹੈ ਕਿ ਆਮ ਬੰਦੇ ਦੀ ਜਿਹੜੀ ਹੈ ਸਮਾਜ ਦੇ ਵਿੱਚ ਸੁਣਵਾਈ ਨਹੀਂ ਹੈ। ਪੈਸੇ ਵਾਲੇ, ਪਾਵਰ ਵਾਲੇ, ਮਤਲਬ ਪ੍ਰਸਤ ਲੋਕ ਜਿਹੜੇ ਨੇ ਉਹ ਹਮੇਸ਼ਾ ਆਪਣੇ ਮਿਸ਼ਨ ਦੇ ਅਨੁਸਾਰ ਜਿਹੜੇ ਨੇ ਕਾਮਯਾਬ ਹੋ ਜਾਂਦੇ ਨੇ, ਪਰ ਸੱਚ ਸੱਚਾਈ ਦੇ ਨਾਲ ਖੜ੍ਹਾ ਹੋਇਆ ਇਮਾਨਦਾਰ ਮਨੁੱਖ ਜਿਹੜਾ ਹੈ ਉਹ ਘਾਲਣਾ ਘਾਲਣ ਦੇ ਬਾਵਜੂਦ ਵੀ ਉਸਦੇ ਪੱਲੇ ਕੁਝ ਨਹੀਂ ਪੈਂਦਾ। ਸੋ ਉਮੀਦ ਹੈ ਕਿ ਅਣਹੋਏ ਨਾਵਲ ਦੇ ਵਿਸ਼ੇ ਵਸਤੂ ਬਾਰੇ ਕੀਤੀ ਗਈ ਇਹ ਸੰਖੇਪ ਜਿਹੀ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਸਹਾਈ ਸਿੱਧ ਹੋਵੇਗੀ। ਅਗਲੀ ਲੈਕਚਰ ਲੜੀ ਦੇ ਵਿੱਚ ਅਸੀਂ ਨਾਵਲ ਦੇ ਕਲਾਤਮਕ ਪੱਖ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ, ਯੋਗਦਾਨ ਵੀ ਸ਼ਾਮਿਲ ਹੋ ਸਕੇ। ਸੋ ਵੇਖਦੇ ਰਹੋ ਇਸ ਚੈਨਲ ਨੂੰ ਤੇ ਨਾਲ ਹੀ ਸਬਸਕ੍ਰਾਈਬ ਵੀ ਕਰ ਲਵੋ ਤੇ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ, ਤਦ ਤੱਕ ਲਈ ਇਜਾਜ਼ਤ, ਧੰਨਵਾਦ।